ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਨਿਊ ਬਲੌਗ ਬਣਾਉਣ ਲੱਗੀ ਹਾਂ ਜੀ। ਮੈਂ ਖੜ੍ਹੀ ਸੀ ਦੇ ਘਰ, ਮੇਰੀ ਭੂਆ ਜੀ ਦਾ ਘਰ ਹੈ। ਕਿਆਰੀਆਂ, ਇੱਥੇ ਸ਼ਾਇਦ ਮੇਥੀ ਆ, ਇੱਥੇ ਪਤਾ ਨਹੀਂ, ਉੱਥੇ ਪਾਲਕ ਆ, ਇੱਥੇ ਪਤਾ ਨਹੀਂ ਕੀ ਬੀਜਿਆ। ਮੇਰਾ ਪੈਰ ਦੁਖਦਾ, ਮੈਂ ਤਾਂ ਵੀ। ਨਿੰਬੂ ਦੇਖੋ ਸਿਆਲ ਵਾਲੇ, ਇੰਨੇ ਵਧੀਆ ਨੇ। ਐਤਕੀਂ ਸੰਤਰੇ ਬਹੁਤ ਜ਼ਿਆਦਾ ਘੱਟ ਲੱਗੇ ਨੇ, ਪਿਛਲੀ ਵਾਰ ਬਹੁਤ ਜ਼ਿਆਦਾ ਸੀ। ਇੱਕ ਸਾਲ ਘੱਟ ਲੱਗਦੇ ਨੇ, ਇੱਕ ਸਾਲ ਜ਼ਿਆਦਾ। ਮਿਰਚਾਂ, ਇੱਥੇ ਪਤਾ ਨਹੀਂ ਕੀ ਲੱਗਿਆ ਹੋਇਆ, ਮੈਨੂੰ ਪਤਾ ਨਹੀਂ। ਇਹ ਆੜੂ ਦਾ ਆੜੂ ਹੁਣ ਸੁੱਕ ਗਿਆ। ਇੱਥੇ ਤਾਂ ਪਤਾ ਨਹੀਂ, ਆਹ ਤਾਂ ਪਾਲਕ ਲੱਗਦਾ ਪਿਆ, ਰਾਈਟ। ਇਹ ਸਾਡਾ ਹੈਗਾ ਸਟੋਰ। ਇਹ ਮੇਰੇ ਭੂਆ ਜੀ ਦੇ ਵਿਆਹ ਦਾ ਸਕੂਟਰ। ਇਹ ਪੱਖਾ ਬਹੁਤ ਪੁਰਾਣਾ। ਪਿੱਤਲ ਦੇ ਭਾਂਡੇ। ਇਹ ਪਤਾ ਨਹੀਂ ਕੀ ਆ, ਉਹ ਪਈਆਂ ਨੇ ਗੜਬੀਆਂ, ਰੋਟੀ ਵਾਲਾ ਡੱਬਾ ਹੋਊ ਸ਼ਾਇਦ। ਡੋਲੂ। ਇਹ ਨਾਲੇ ਬੁਣਨ ਵਾਲਾ ਅੱਡਾ, ਟੋਕਰੀ ਕੁਛ ਰੱਖਣ ਵਾਸਤੇ ਹੁੰਦੀ ਸੀਗੀ। ਚਰਖਾ। ਇਹ ਭੂਆ ਜੀ ਦੇ ਵਿਆਹ ਦੀ ਅਲਮੀਰਾ। ਚਿਹਰਾ ਸਟੋਰ। ਬੱਚਿਆਂ ਦੀਆਂ ਖੇਡਾਂ ਵੀ ਪਈਆਂ ਨੇ। ਇਹ ਸਾਡਾ ਹੈਗਾ ਸਟੋਰ। ਇਹ ਮੇਰੇ ਭੂਆ ਜੀ ਦੇ ਵਿਆਹ ਦਾ ਸਕੂਟਰ। ਇਹ ਪੱਖਾ ਬਹੁਤ ਪੁਰਾਣਾ। ਪਿੱਤਲ ਦੇ ਭਾਂਡੇ। ਇਹ ਪਤਾ ਨਹੀਂ ਕੀ ਆ, ਉਹ ਪਈਆਂ ਨੇ ਗੜਬੀਆਂ, ਰੋਟੀ ਵਾਲਾ ਡੱਬਾ ਹੋਊ ਸ਼ਾਇਦ। ਡੋਲੂ। ਇਹ ਨਾਲੇ ਬੁਣਨ ਵਾਲਾ ਅੱਡਾ, ਟੋਕਰੀ ਕੁਛ ਰੱਖਣ ਵਾਸਤੇ ਹੁੰਦੀ ਸੀਗੀ। ਚਰਖਾ।
ਇਹ ਭੂਆ ਜੀ ਦੇ ਵਿਆਹ ਦੀ ਅਲਮੀਰਾ, ਚਿਹਰਾ ਸਟੋਰ, ਬੱਚਿਆਂ ਦੀਆਂ ਖੇਡਾਂ ਵੀ ਪਈਆਂ ਨੇ। ਇਹ ਭਾਂਡੇ ਤਾਂ ਫਾਲਤੂ ਭੂਆ ਜੀ ਨੇ ਇਹਦੇ ਵਿੱਚ ਅਲਮੀਰਾ 'ਚ ਰੱਖ ਰੱਖੇ ਨੇ ਆਪਣੀ ਦੇ ਵਿੱਚ। ਆਹ ਦੋ ਪਰਾਂਤਾਂ ਮੈਂ ਕੱਢ ਲਈਆਂ ਕਿਉਂਕਿ ਅਸੀਂ ਰਲਾਉਣੀ ਆ ਪੰਜੀਰੀ ਅੱਜ। ਨੀਚੇ ਵੀ ਹੋਣਗੇ, ਉਹ ਨੀਚੇ ਵੀ ਭਾਂਡੇ ਪਏ ਨੇ, ਮੈਂ ਕਦੀ ਵੇਖੀ ਨਹੀਂ ਸੀਗੇ। ਇਸ ਦੇ ਵਿੱਚ ਕੀ ਆ ਪਤਾ ਨਹੀਂ। ਐਂਡ ਅੜਕ ਵਾਲਾ ਭਾਂਡੇ ਵਾਸਤੇ ਹੀ ਨੇ।
ਭੌਂਕ।
ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਲਾ ਰਹੇ ਹਾਂ ਪੰਜੀਰੀ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਇਹ ਪੰਜੀਰੀ ਦਾ ਸਮਾਨ ਇਹ ਫਿਰ ਪੰਜੀਰੀ 'ਚ ਪਾਣਾ, ਇਹ ਸਾਰੀਆਂ ਚੀਜ਼ਾਂ ਪੰਜੀਰੀ 'ਚ ਪੈਣਗੀਆਂ।
ਹਾਂ, ਗਿਫਟ ਆਏ ਨੇ ਇਹਦੀ ਵੀ। ਆਹ ਲੈ ਲੋਕਾਂ।
ਇਹ ਸਾਰਾ ਕੁਛ ਪੰਜੀਰੀ ਦਾ ਸਮਾਨ ਆ। ਇਹ ਦੇਖੋ ਪੰਜੀਰੀ ਦਾ ਸਮਾਨ, ਮਖਾਣੇ, ਡਵ ਸਾਬਣ ਵੀ ਪਾਉਣੀ ਅਸੀਂ ਨਹੀਂ ਪਾਉਣੀ ਬਈ। ਇਹ ਹੈਗੀ ਆ, ਇਹ ਨਹੀਂ ਪਾਉਣੀ। ਦੇਸੀ ਖੰਡ, ਇਹ ਵੀ ਦੇਸੀ ਖੰਡ, ਇਹ ਗੁੜ ਆ, ਇਹ ਬਦਾਮ ਨੇ, ਮਗਜ਼ ਨੇ। ਮਗਜ਼ ਤਾਂ ਅੱਗੇ ਬਹੁਤ ਜ਼ਿਆਦਾ ਜ਼ਿਆਦਾ ਪਾਉਣੇ ਨੇ, ਹੈਗੇ ਨੇ ਜ਼ਰੂਰੀ ਉੱਤੇ। ਇਹ ਸਾਰਾ ਕੁਛ ਅਲੱਗ-ਅਲੱਗ ਭਾਂਡੇ ਵਿੱਚ ਪਾਉਣਾ ਗਾ। ਇਹ ਬਿਲ ਦੀ ਗੁੱਦਾ, ਡਾਕੂ ਐਂਡ ਬੇਸਣ, ਬੇਸਣ, ਖਸਖਸ। ਇਹਦਾ ਨਾਮ ਨਹੀਂ ਮੈਨੂੰ ਪਤਾ, ਪਤਾ ਨਹੀਂ ਕੀ ਕੁਛ ਹੁੰਦਾ। ਇਹਦੀਆਂ ਵੈਸੇ ਅਲਸੀ ਦੀਆਂ ਪਿੰਨੀਆਂ ਅਲੱਗ ਤੋਂ ਬਣਾਉਣੀਆਂ ਨੇ। ਠੀਕ ਹੈ, ਇਹ ਸਾਡਾ ਹੋ ਗਿਆ ਪੰਜੀਰੀ ਦਾ ਸਮਾਨ। ਹੁਣ ਅਸੀਂ ਪੰਜੀਰੀ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਸਾਰੀਆਂ ਚੀਜ਼ਾਂ ਪਾਉਣੀਆਂ ਨੇ ਪੰਜੀਰੀ ਦੇ ਵਿੱਚ। ਇਹ ਰੋਸਟ ਕਰਨੀਆਂ ਨੇ ਘੀ ਦੇ ਵਿੱਚ, ਦੇਸੀ ਘੀ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਨਾ, ਇਹ ਚੀਜ਼ ਇਹਨਾਂ ਨੂੰ ਇਹਨਾਂ ਨੂੰ ਅਤੇ ਮਗਜ਼ਾਂ ਨੂੰ ਅਤੇ ਇਹਨਾਂ ਨੂੰ ਭੁੰਨਣਾ ਗਾ, ਫਿਰ ਕੁੱਟਣਾ ਗਾ ਮਿਕਸੀ ਦੇ ਵਿੱਚ। ਇਹ ਬੇਸਣ ਆ, ਇਹ ਉਹ ਬਿਲਾਂ ਦੀ ਗੁੱਦ ਆ, ਇਹ ਕਮਰਕਸ ਅਤੇ ਮਖਾਣੇ ਐਂਡ ਖਸਖਸ। ਇਹ ਸਾਰੀ ਚੀਜ਼ਾਂ ਪੰਜੀਰੀ ਦਾ ਸਮਾਨ ਆ। ਹੁਣ ਪੰਜੀਰੀ ਦੀ ਤਿਆਰੀ ਚੱਲ ਪਈ ਗੈਸ 'ਤੇ।
ਚੜ੍ਹ ਗਈ ਜੀ ਕੜਾਹੀ ਸਾਡੇ। ਹੋ ਗਈਆਂ ਵਿਆਹ ਦੀਆਂ ਤਿਆਰੀਆਂ, ਪੰਜੀਰੀ ਦੀਆਂ ਤਿਆਰੀਆਂ। ਆਟਾ, ਬੇਸਣ, ਘੀ, ਕੜਾਹੀ ਚੜ੍ਹ ਗਈ ਪੰਜੀਰੀ ਲਈ। ਹੁਣ ਆਪਾਂ ਪਾਉਣੇ ਆ ਸਮਾਨ ਜਿਹੜਾ ਸਾਰਾ ਕੁੱਟਿਆ ਸੀਗਾ। ਇਹ ਭੁੰਨ ਲਈ ਆ ਪੰਜੀਰੀ, ਥੋੜਾ ਥੋੜਾ ਕਰਕੇ ਪਾਵਾਂਗੇ, ਰਲਾਵਾਂਗੇ।
ਇਹ ਚੱਲ ਤਾਂ।
ਬੜੀ ਬੇਬੇ ਦੱਸ ਰਹੀ ਆ, ਬੜੀ ਬੇਬੇ ਮੈਂ ਕਿਹਾ ਦੱਸ ਰਹੀ। ਇਹ ਪਾ ਰਹੇ ਆਪਾਂ ਦਾਖਾਂ ਸਾਰੀਆਂ। ਇਹ ਪਾ ਰਹੇ ਆ ਮਗਜ਼। ਪਿਛਲੀ ਵਾਰ ਮੈਂ ਪੀਸਤੇ ਸੀ, ਐਤਕੀ ਸਾਬਤੇ ਪਾ ਕੇ ਦੇਖਦੇ ਆ। ਕਿਹਨੇ ਕਿਹਨੇ ਖਾਣੀ ਆ ਬਈ ਪੰਜੀਰੀ? ਜਿਹਨੇ ਜਿਹਨੇ ਖਾਣੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਵੀ ਸਾਰੇ ਇੱਦਾਂ ਪੰਜੀਰੀ ਬਣਾਉਂਦੇ ਹੋ ਜਿੱਦਾਂ ਅਸੀਂ ਬਣਾਈ ਹੈਗੀ। ਹੁਣ ਬਾਕੀ ਜਿਹੜਾ ਸਮਾਨ ਰਹਿ ਗਿਆ, ਇਹ ਪਾ ਲਈਏ। ਆਹ ਰਹਿ ਗਿਆ ਪੰਜੀਰੀ। ਇਹ ਪਾ ਰਹੇ ਹਾਂ ਆਪਾਂ ਖੰਡ। ਚਲੋ ਜੀ, ਹੁਣ ਰਲਾਈਏ ਆਪਾਂ ਦੋ ਕੜਛੀਆਂ ਨਾਲ। ਪੰਜੀਰੀ ਖਾਣੀ ਬਹੁਤ ਸੌਖੀ ਆ ਤੇ ਰਲਾਉਣੀ ਬਹੁਤ ਜ਼ਿਆਦਾ ਔਖੀ ਆ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸਾਡਾ ਬਾਬਾ ਜੀ ਗੁਰੂ ਪਾਇਆ ਪੈ ਚਲਾਇਆ ਆਨੰਦਾ ਜੀ ਨਾਮ ਮਾਰੇ।
ਐਂ ਦੇ ਵੜ ਜੀ ਤਾਂ ਐਂ ਦੇ ਵੜ ਐਂ ਦੇਖੀ ਪਤਾ ਕਹਿੰਦੀ ਹੁੰਦੀ ਆ।
ਹੂੰ।
ਐਂ ਦੇ ਐਂ ਦੇ ਐਂ। ਮੈਂ ਕਹਿੰਦੀ ਯਾਰ ਤੂੰ ਤਾਂ ਹੱਦ ਕਰੀ ਜਾਂਦਾ ਤੂੰ ਤਾਂ ਹਨਾ।
ਐ ਰੜੂਗੀ
ਦੇਖ ਐ ਐਂ ਵੜ। ਮੈਂ ਕਿਹਾ ਯਾਰ ਤੂੰ ਤੂੰ ਤਾਂ ਜਿਵੇਂ ਐਂ ਕਰਦਾ ਜਿਵੇਂ ਨਾ ਖੇਤਾਂ 'ਚ ਉਹ ਕਰਦਾ ਹੁੰਦਾ ਨਾ, ਉਹ ਤਾਂ ਖੇਤੀ ਕਰਨ ਲੱਗ ਜਾਂਦਾ ਸੀ ਕਈ ਵਾਰ ਪੰਜੀਰੀ 'ਚ।
ਪੰਜੀਰੀ ਦੀ ਆ।
ਕਹਿੰਦੀ ਨਾਲੇ ਸ਼ੱਕਰ ਵਰਗੀ ਬਣਾ ਦੇਣੀ, ਐ ਬਣਾ ਦੇਣੀ, ਸਾਗਾ ਮਾਰ ਜੀ ਥੋੜੀ ਦੇ ਤੇ
ਫਿਰ ਇਹ ਡਲੀਆਂ ਜਿਹੀਆਂ ਫੁੱਟ ਜਾਂਦੇ ਨੇ ਬਜੇ।
ਫਸਾਈ ਜਾਂਦਾ ਸੀ ਉਹ ਤਾਂ ਹਨਾ।
ਹੂੰ।
ਉਹ ਤਾਂ ਕਹਿੰਦੀ ਐ ਸਾਗਾ ਮਾਰ।
ਇੰਨਾ ਆਟਾ ਬੇਸਣ ਨਹੀਂ ਸੀ ਜਿੰਨਾ ਸਮਾਨ ਸੀਗਾ। ਫੁੱਲ ਵੀਡੀਓ ਪੰਜੀਰੀ ਦੀ ਪਾਈ ਆ, ਕਮੈਂਟ ਜ਼ਰੂਰ ਕਰਕੇ ਦੱਸਿਓ ਸਾਡੀ ਪੰਜੀਰੀ ਕਿੱਦਾਂ ਦੀ ਲੱਗੀ ਆ। Thank you ਜੀ, ਬਾਏ ਜੀ।